ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਖਿਲਾਫ ਬਣਾਈ ਵਿਵਸਥਾ ਆ, ਜੇ ਉਹਦੇ ਨਾਲ ਕੋਈ ਲੜ ਸਕਦਾ ਤੇ ਸਿਰਫ ਬਹੁਜਨ ਸਮਾਜ ਪਾਰਟੀ। ਇਸ ਕਰਕੇ ਇਹਨਾਂ ਨੂੰ ਆਪਾਂ ਭਟਕਣ ਛੱਡੀਏ। ਸਤੱਤਰ ਸਾਲ ਆਪਾਂ ਦਿੱਤੇ ਆ, ਚਾਹੇ ਕਾਂਗਰਸ ਆ, ਬੀਜੇਪੀ, ਆਪ ਆ, ਸਾਰੀਆਂ ਲੋਕਾਂ ਦੇ ਖਿਲਾਫ ਕੰਮ ਕਰਨ ਵਾਲੀਆਂ। ਆਪ ਨੇ ਸੱਤਰ ਅੱਸੀ ਹਜ਼ਾਰ ਕਰੋੜ ਕਰਜ਼ਾ ਚੱਕ ਲਿਆ। ਜਦੋਂ ਸੂਬਾ ਹੀ ਕਰਜ਼ਾਈ ਹੋ ਗਿਆ ਤੇ ਡਿਵੈਲਪਮੈਂਟ ਜੋ ਮਰਜ਼ੀ ਕਹੀ ਜਾਣ, ਕੋਈ ਡਿਵੈਲਪਮੈਂਟ ਨਹੀਂ ਹੋਣੀ। ਜਿੱਦਾਂ ਮਰਜ਼ੀ ਕਹੀ ਜਾਣ ਪੈਨਸ਼ਨ ਜੀ ਹੁਣ ਲਾ ਦੇਵਾਂਗੇ ਅਸੀਂ, ਜਾਂ ਪੈਸਾ ਹੀ ਹੈ ਨਹੀਂ, ਕਿੱਦਾਂ ਪੈਨਸ਼ਨ ਲੱਗ? ਆਪਾਂ ਤਰਕ ਕਰੀਏ, ਜਦੋਂ ਹਜ਼ਾਰ ਹਜ਼ਾਰ ਕਹਿੰਦੇ ਸੀ, ਅਸੀਂ ਜਦੋਂ ਪੈਸਾ ਹੀ ਹੈ ਨਹੀਂ, ਕਿੱਦਾਂ ਹਜ਼ਾਰ ਹਜ਼ਾਰ ਰੁਪਇਆ ਦੇਣਾ? ਜ਼ਮੀਨ ਵੀ ਤਾਂ ਹੋਣੀ ਚਾਹੀਦੀ ਆ ਚੀਜ਼ ਨੂੰ ਲਾਗੂ ਹੋਣ ਦੇ, ਤੇ ਕੁਛ ਨਹੀਂ ਮਿਲਣਾ ਜਦ ਤੱਕ ਆਪਾਂ ਇਹਨਾਂ ਨੂੰ ਹਰਾਉਂਦੇ ਨਹੀਂ, ਇਹਨਾਂ ਨੂੰ ਬਦਲਦੇ ਨਹੀਂ। ਤੇ ਆਪਾਂ ਨੂੰ ਆਪ ਹੀ ਸਟੈਂਡ ਕਰਨਾ ਪੈਣਾ। ਜਿਹੜੀ B S P ਆ, ਦੇਖੋ ਯੂਪੀ ਦੇ ਵਿੱਚ ਸਕੂਲ ਬਣਾਏ, ਹਸਪਤਾਲ ਬਣਾਏ, ਸਫਾਈ ਕਰਮੀਆਂ ਪੱਕੀਆਂ ਦੀ ਗੱਲ ਹੈ, ਪੂਰੇ ਡੇਢ ਲੱਖ ਸਫਾਈ ਕਰਮੀ ਪੱਕਾ ਕੀਤਾ ਜੀ। ਸਿਰਫ ਪੰਜ ਸਾਲ ਦਾ ਰਾਜ ਮਿਲਿਆ ਸਾਨੂੰ। ਨਹੀਂ ਆ ਤੇ ਇੱਥੇ ਤੀਏ ਦਿਨ ਧਰਨਾ ਲਾਉਣਾ ਪੈਂਦਾ। ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਉਹਨਾਂ ਤੋਂ ਕੁਝ ਨਹੀਂ ਸਿਵਾਏ ਤੁਹਾਡੀ ਲੁੱਟ ਦੇ, ਕਮਜ਼ੋਰ ਕਰਨ ਦੇ ਤੁਹਾਨੂੰ। ਇਸ ਕਰਕੇ ਆਪਾਂ ਸਾਰੇ ਇੱਧਰ ਤੁਰੀਏ ਔਰ ਅਸੀਂ ਬਿਨਾਂ ਸੱਤਾ ਤੋਂ ਵੀ ਲੋਕਾਂ ਦੇ ਨਾਲ ਖੜੇ ਹੋਈਏ, ਤੇ ਜੇ ਸੱਤਾ ਮਿਲ ਜੂਗੀ ਹੋਰ ਵਧੀਆ ਢੰਗ ਨਾਲ ਅਸੀਂ ਲੋਕਾਂ ਦੀ ਸੇਵਾ ਕਰ ਸਕਾਂਗੇ। ਇੰਨੀਆਂ ਬੇਨਤੀਆਂ ਨੂੰ ਤੁਸੀਂ ਉਮੀਦ ਕਰਦਾ ਵੀ ਤੁਸੀਂ ਇਹ ਪਾਰਟੀਆਂ ਜਿਹੜੀਆਂ ਲੋਕਾਂ ਦੇ ਖਿਲਾਫ ਕੰਮ ਕਰਦੀਆਂ, ਤੁਹਾਡੇ ਖਿਲਾਫ ਕੰਮ ਕਰਦੀਆਂ, ਉਹਨਾਂ ਨੂੰ ਰੱਦ ਕਰੋਗੇ, ਹਰਾਉਂਗੇ, ਜਿਹੜੀ ਤੁਹਾਡੇ ਹੱਕਾਂ ਲਈ ਲੜਨ ਵਾਲੀ ਧਿਰ ਆ ਉਹਨੂੰ ਜਿਤਾ ਕੇ ਆਪਾਂ ਸਾਰੇ ਜਿਹੜਾ ਆ ਜਿਤਾਉਣ ਲਈ ਕੰਮ ਕਰਾਂਗੇ, ਤਾਂ ਕਿ ਅਸੀਂ ਆਪ ਆਪਣੇ ਹੱਥੀਂ ਲੋਕਾਂ ਦੇ ਭਲੇ ਲਈ, ਉਹਨਾਂ ਦੀ ਬਿਹਤਰੀ ਲਈ ਅਸੀਂ ਕੰਮ ਕਰ ਸਕੀਏ। ਇੰਨੀਆਂ ਬੇਨਤੀਆਂ ਨਾਲ ਧੰਨਵਾਦ। ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ। ਬਹੁਤ ਬਹੁਤ ਧੰਨਵਾਦ ਬਲਵਿੰਦਰ ਕੁਮਾਰ ਐਡਵੋਕੇਟ ਸਾਹਿਬ ਜੀ। ਸਾਰਾ ਮਹੱਲਾ ਤੁਹਾਡੇ ਨਾਲ ਖੜੇ ਆ। ਜ਼ਿੰਦਗੀ 'ਚ ਸਾਡੇ ਲੋਕਾਂ ਨੇ, ਮੈਨੂੰ ਲੱਗਦਾ ਹਾਥੀ ਨੂੰ ਇਹਨਾਂ ਲੋਕਾਂ ਨੇ ਵੋਟ ਨਹੀਂ ਪਾਈ, ਇਸ ਵਾਰ ਸਾਰੇ ਇਹ ਹਾਥੀ ਨੂੰ ਵੋਟ ਪਾਉਣ ਜਾ ਰਹੇ ਆ। ਔਰ ਪਿੰਡਾਂ ਦੇ ਵਿੱਚ ਵੀ ਹੁਣ ਜਿੰਨਾ ਕੁ ਸਾਡੇ ਕੋਲ ਵੀਹ ਦਿਨ ਹੈਗੇ ਆ, ਅਸੀਂ ਚਾਲੀ ਪੰਜਾਹ ਪਿੰਡਾਂ ਦੇ ਵਿੱਚ ਜਾਵਾਂਗੇ, ਜਾਣਾ ਆ। ਕੁਝ ਪਿੰਡਾਂ 'ਚ, ਦਸਾਂ ਕੁ ਪਿੰਡਾਂ ਦੇ ਜਾਏ ਆ। ਔਰ ਉੱਥੇ ਵੀ ਜਿਹੜੇ ਸਾਡੇ ਲੋਕ ਆ, ਜਦੋਂ ਘਰਾਂ 'ਚ ਜਾਈਦਾ, ਦਸ ਦਸ ਬੀਬੀਆਂ ਇਕੱਠੀਆਂ ਹੋ ਜਾਂਦੀਆਂ, ਉਹ ਜਿੰਨਾ ਪੁਰਾਣੀਆਂ ਸਰਕਾਰਾਂ ਦਾ ਗੁੱਬ ਘਲਾਟ ਆ ਉਹ ਸਾਡੇ ਤੇ ਕੱਢ ਦਿੰਦੀਆਂ। ਫਿਰ ਉਹਨਾਂ ਨੂੰ ਦੱਸੀਦਾ ਵੀ ਇਹ ਹਾਥੀ ਨੂੰ ਤਾਂ ਆਪਾਂ ਜ਼ਿੰਦਗੀ 'ਚ ਕਦੀ ਵੋਟ ਹੀ ਨਹੀਂ ਪਾਈ, ਤੇ ਇਹਨੂੰ ਵੋਟ ਪਾਓ, ਜਿਤਾਓ। ਇਸ ਵਾਰ ਸਾਡੇ ਭਾਜੀ ਜਿੱਤਣ ਜਾ ਰਹੇ ਆ। ਥੋੜੀ ਜਿਹੀ ਵੋਟ ਚਾਹੀਦੀ ਹੈ ਕਿ ਪਿਛਲੀ ਵਾਰੀ ਦੋ ਲੱਖ ਤੋਂ ਉੱਪਰ ਪਈ, ਤੇ ਇਸ ਵਾਰ ਆਪਾਂ ਜਿੱਤ ਜਾਣਾ ਆ। ਤੇ ਫਿਰ ਤੁਹਾਨੂੰ ਪਤਾ ਲੱਗੂਗਾ ਸਿਸਟਮ ਜਦੋਂ ਆਪਣੇ ਹੱਥ ਆਊਗੀ। ਹਾਲੇ ਤਾਂ ਮੇਰੇ ਕੋਲ ਜਿੰਨੀ ਕੁ ਪਾਵਰ ਆ ਮੈਂ ਵਰਤਦਾ ਆ, ਆਪਣੇ ਨਾਲੋਂ ਵੱਧ ਕੇ ਮੈਂ ਵਰਤਦਾ। ਜੇ ਸੌ ਪਰਸੈਂਟ ਪਾਵਰ ਆ ਤਾਂ ਮੈਂ ਦੋ ਸੌ ਪਰਸੈਂਟ ਵਰਤਦਾ।
ਤੇ ਜਿਹੜੇ ਲੋਕਾਂ ਨੂੰ ਇੱਥੇ ਪਾਵਰ ਦਿੱਤੀ ਆ, ਉਹ ਇੱਥੇ ਬੈਠ ਕੇ ਬੀੜੀਆਂ ਪੀਂਦੇ ਆ, ਤਾਸ਼ਾਂ ਖੇਡਦੇ ਆ, ਸਾਡੀਆਂ ਬੁੜੀਆਂ ਲੰਘਦੀਆਂ ਸਾਰੀਆਂ ਦੇਖਦੀਆਂ। ਤੇ ਉਹ ਦੂਜੇ ਆ ਜਿਹੜੇ, ਉਹ ਇੱਥੋਂ ਪਾਵਰ ਲੈ ਜਾਂਦੇ ਆ, ਪਾਵਰ ਲਿਜਾ ਕੇ ਉਹ ਉੱਥੇ ਚੰਡੀਗੜ੍ਹ ਰੱਖ ਦਿੰਦੇ ਲਿਜਾ ਕੇ। ਇਸ ਕਰਕੇ ਇਹ ਆਪਣੇ ਪਰਿਵਾਰ ਆ, ਗਰੀਬ ਆਪਣੇ ਵਰਗੇ ਲੋਕ ਆ, ਆਪਣੇ ਵਿੱਚ ਰਹਿੰਦੇ ਆ। ਇਹਨਾਂ ਨੇ ਜਿੱਤ ਕੇ ਵੀ ਆਪਣੇ 'ਚ ਹੀ ਰਹਿਣਾ, ਕਿਉਂਕਿ ਇਹਨਾਂ ਨਾਲ ਆਪਣੀਆਂ ਰਿਸ਼ਤੇਦਾਰੀਆਂ ਸਾਂਝਾਂ ਆ। ਤੇ ਜੇਕਰ ਅੱਸੀ ਪਚਾਸੀ ਪਰਸੈਂਟ ਲੋਕ ਆਪਾਂ ਇਕੱਠੇ ਹੋ ਜਾਈਏ, ਵਾਲਮੀਕ ਸਮਾਜ, ਆਧਰਮੀ ਸਮਾਜ ਜਿਹੜਾ, ਜੇ ਆਪਾਂ ਹੀ ਦੋਨੇ ਕੌਮਾਂ ਹੀ ਇਕੱਠੀਆਂ ਹੋ ਜਾਈਏ ਤਾਂ ਦੋ ਸੌ ਪਰਸੈਂਟ ਆਪਣੀ ਜਿੱਤ ਯਕੀਨੀ ਆ। ਤੇ ਸ਼ਾਹਕੋਟ ਹਲਕੇ ਚੋਂ ਵੀ ਇਸ ਵਾਰ ਬਹੁਜਨ ਸਮਾਜ ਪਾਰਟੀ ਦੀ ਹਨੇਰੀ ਚੱਲਣੀ ਆ, ਤੁਸੀਂ ਦੇਖ ਲਿਓ। ਇੱਕ ਜੂਨ ਨੂੰ ਵੋਟਾਂ ਪੈਣੀਆਂ। ਸਾਰੀਆਂ ਬੀਬੀਆਂ ਨੂੰ, ਸਾਰਿਆਂ ਨੂੰ, ਮੇਰੇ ਵੀਰਾਂ ਨੂੰ ਬੇਨਤੀ ਆ, ਸ਼ਾਹਕੋਟ ਹਲਕਾ ਆਪਾਂ ਜਿਤਾਉਣਾ, ਆਪਾਂ ਵੀ ਵੋਟਾਂ ਪਾਉਣੀਆਂ। ਪਿੰਡਾਂ ਦੇ ਵਿੱਚ ਆਪਣੀ ਜਿੱਥੇ ਜਿੱਥੇ ਰਿਸ਼ਤੇਦਾਰੀ ਆ, ਫੋਨ ਕਰੋ ਸਾਰਿਆਂ ਨੂੰ, ਕਹੋ ਵੀ ਆਪਾਂ ਆਪਣੀ ਗਰੀਬਾਂ ਵਾਲੀ ਪਾਰਟੀ ਹਾਥੀ ਚੋਣ ਨਿਸ਼ਾਨ ਆ। ਹਾਥੀ ਤੋਂ ਵੱਡਾ ਚੋਣ ਨਿਸ਼ਾਨ ਹੀ ਹੈ ਨਹੀਂ ਦੁਨੀਆ 'ਚ ਕੋਈ, ਸਭ ਤੋਂ ਵੱਡਾ। ਕਹਿੰਦੇ ਹੁੰਦੇ ਆ ਕਿ ਉਹ ਦੂਜੀਆਂ ਸਟੇਟਾਂ ਦੇ ਵਿੱਚ ਆਪਣੇ ਗਰੀਬ ਲੋਕਾਂ ਨੂੰ ਘੋੜੀ ਤੇ ਨਹੀਂ ਚੜ੍ਹਨ ਦਿੱਤਾ ਜਾਂਦਾ, ਤੇ ਇਹ ਬਹੁਜਨ ਸਮਾਜ ਪਾਰਟੀ ਕਹਿੰਦੀ ਘੋੜੀ ਛੱਡੋ, ਹਾਥੀ ਤੇ ਚੜ੍ਹ ਜਾਓ ਸਾਰੇ। ਇਸ ਕਰਕੇ ਮੇਰੀ ਬੇਨਤੀ ਹੱਥ ਜੋੜ ਕੇ, ਪਤਾ ਲੱਗੇ ਜਦੋਂ ਰਿਜ਼ਲਟ ਇਹਨਾਂ ਨੇ ਚੈੱਕ ਕਰਨੇ ਆ ਔਰ ਆਪਣੀ ਵਾਰਡ ਦਾ ਜਿਹੜਾ ਰਿਜ਼ਲਟ ਅੱਗੇ ਸਭ ਤੋਂ ਪੂਰੇ ਹਲਕੇ ਦੇ ਵਿੱਚ ਢਾਈ ਸੌ ਪਿੰਡਾਂ ਦੇ ਵਿੱਚੋਂ ਆਪਣਾ ਜਿਹੜਾ ਰਿਜ਼ਲਟ ਹੈ, ਉਹ ਮਹਿਤਪੁਰ ਦੇ ਵਿੱਚੋਂ ਵੀ ਰਿਜ਼ਲਟ ਸਭ ਤੋਂ ਉੱਪਰਲੇ ਦੋ ਚਾਰ ਪੰਜਾਂ ਨੰਬਰਾਂ ਦੇ ਵਿੱਚ ਆਉਂਦਾ ਹੁੰਦਾ, ਔਰ ਇਸ ਵਾਰ ਵੀ ਦਿਸਣਾ ਚਾਹੀਦਾ ਦੂਰੋਂ ਹੀ ਕਿ ਇਹ ਇਸ ਵਾਰ ਵੀ ਰਿਜ਼ਲਟ ਆਪਣਾ ਹਾਥੀ ਦੇ ਹੱਕ ਦੇ ਵਿੱਚ, ਬਹੁਜਨ ਸਮਾਜ ਪਾਰਟੀ ਦੇ ਹੱਕ 'ਚ ਆਇਆ। ਇੰਨਾ ਮੈਂ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ। ਲਵ ਵੀਰ ਸਾਡਾ ਆਦਰਾਮਾਨ ਤੋਂ, ਉਹ ਵੀ ਪਹੁੰਚਿਆ, ਇਹਨੇ ਪਾਰਟੀ ਵੀ ਜੁਆਇਨ ਕੀਤੀ ਆ। ਸੋਤਾ ਸਾਹਿਬ ਸਾਡੇ, ਸਾਬੀ ਵੀਰ ਜੀ ਸਾਡੇ ਮੁਹੱਲੇ ਦੇ ਪੁਰਾਣੇ ਪ੍ਰਧਾਨ ਸੱਤੀ ਭਾਜੀ, ਹੋਰ ਬੀਬੀਆਂ ਸਾਰੀਆਂ, ਸਾਰਿਆਂ ਦਾ ਧੰਨਵਾਦ ਜਿੰਨੇ ਵੀ ਵੀਰ ਆਏ, ਜਿਨ੍ਹਾਂ ਦਾ ਗੋਰਾ ਸੰਗੋਵਾਲ ਤੋਂ ਆਇਆ, ਮੇੜੂ ਤੋਂ ਆਏ ਸਾਡੇ ਮਾਣਾ ਭਾਜੀ, ਸਾਡੇ ਤੇ ਪੰਚਾਇਤ ਮੈਂਬਰ ਵੀ ਰਹੇ ਆ, ਉਹ ਵੀ ਆਏ ਆ ਇੱਥੇ, ਸਾਰਿਆਂ ਦਾ ਧੰਨਵਾਦ। ਸੋਨੀ ਵੀਰ ਸਾਡਾ, ਸਾਰੇ ਆਪਣੇ ਕੰਮਾਂ ਧੰਦਿਆਂ ਚੋਂ ਟਾਈਮ ਕੱਢ ਕੇ ਆਏ, ਸਾਰਿਆਂ ਦਾ ਧੰਨਵਾਦ। ਬੀਬਾ ਭਾਜੀ, ਸਾਰੇ ਮਹੱਲਾ ਨਿਵਾਸੀ, ਸਾਡੇ ਪਤਿਆਲ ਪਰਿਵਾਰ, ਵਿਜੇ ਭਾਜੀ, ਸਾਡੇ ਦੋਨੇ ਭਰਾ ਰਾਮ ਪ੍ਰਕਾਸ਼ ਜੀ ਤੇ ਦੂਜੇ ਓਮ ਪ੍ਰਕਾਸ਼ ਜੀ, ਸਾਰੇ ਆਏ ਆ, ਸਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਸਾਡੇ ਤੰਦਾਵਰੇ ਤੋਂ ਭਾਜੀ ਜਿਹੜੇ ਪਾਰਟੀ ਸ਼ਾਮਲ ਹੋਏ, ਉਹਨਾਂ ਦਾ ਵੀ ਧੰਨਵਾਦ, ਅੰਕਲ ਹੋਣਾ ਦਾ ਵੀ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੇ ਹੁਣ ਆਪਾਂ ਇੱਕ ਯਾਦਗਾਰ ਸਾਰਿਆਂ ਨੇ ਤਾਂ ਫੋਟੋ ਕਰਾਉਣੀ ਆ, ਤੇ ਫੋਟੋ ਤੋਂ ਬਾਅਦ 'ਚ ਆਪਾਂ ਪ੍ਰੋਗਰਾਮ ਦੀ ਸਮਾਪਤੀ। ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਐਡਵੋਕੇਟ ਬਲਵਿੰਦਰ ਕੁਮਾਰ, ਉਮੀਦਵਾਰ, ਬਹੁਜਨ ਸਮਾਜ ਪਾਰਟੀ, ਲੋਕ ਸਭਾ ਜਲੰਧਰ। ਅੱਜ ਇੱਥੇ ਸਾਡੀ ਸ਼ਾਹਕੋਟ ਹਲਕੇ ਦੇ ਵਿੱਚ ਮੀਟਿੰਗ ਹੋਈ ਗਈ ਆ ਔਰ ਸਾਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਲੋਕ ਇਹ ਸਮਝ ਰਹੇ ਆ ਵੀ ਲੰਬੇ ਸਮੇਂ ਦੇਸ਼ 'ਚ ਪਹਿਲਾਂ ਕਾਂਗਰਸ ਨੇ ਰਾਜ ਕੀਤਾ ਤੇ ਹੁਣ ਭਾਜਪਾ, ਔਰ ਦੋਨਾਂ ਨੇ ਲਗਾਤਾਰ ਲੋਕ ਹਿੱਤਾਂ ਦੇ ਖਿਲਾਫ, ਸੰਵਿਧਾਨ ਦੀਆਂ ਭਾਵਨਾਵਾਂ ਦੇ ਖਿਲਾਫ ਲਗਾਤਾਰ ਕੰਮ ਕੀਤਾ। ਅੱਜ ਜਦੋਂ ਸੰਵਿਧਾਨ ਦਾ ਮੁੱਦਾ ਸੈਂਟਰ ਸਟੇਜ ਤੇ ਹੈਗਾ, ਖਾਸ ਕਰ ਦਲਿਤ, ਬੈਕਵਰਡ, ਮਾਈਨੋਰਟੀ ਦੇ ਲਈ, ਉਦੋਂ ਅਸੀਂ ਇਹ ਲੋਕਾਂ ਮੂਹਰੇ ਗੱਲ ਇਹ ਲਿਜਾ ਰਹੇ ਹਾਂ ਵੀ ਜਿਹੜੀ ਕਾਂਗਰਸ ਹੈ, ਉਹਨੇ ਲਗਾਤਾਰ ਬੰਦਿਆਂ ਨੂੰ ਅਨਪੜ੍ਹ ਬਣਾਉਣ ਲਈ ਕੰਮ ਕੀਤਾ। ਜਿਹੜਾ ਸਿੱਖਿਆ ਦਾ ਅਧਿਕਾਰ ਐਕਟ ਲੈ ਕੇ ਆਏ ਆ, ਉਹ 'ਚ ਕਿਹਾ ਵੀ ਅੱਠਵੀਂ ਤੱਕ ਫੇਲ ਨਹੀਂ ਕਰਨਾ। ਇਹਦਾ ਮਤਲਬ ਮਤਲਬ ਜਿਹੜਾ ਪਹਿਲਾਂ ਜਿਹੜਾ ਸੰਵਿਧਾਨ ਦੀ ਜਿਹੜੀਆਂ ਭਾਵਨਾ ਦੇ ਖਿਲਾਫ ਕੰਮ ਕੀਤਾ ਕਾਂਗਰਸ ਨੇ ਕੀਤਾ, ਉਹੀ ਹੁਣ ਬੀਜੇਪੀ ਉਸ ਤਰ੍ਹਾਂ ਲੋਕ ਮਤਲਬ ਲੋਕਾਂ ਦੇ ਖਿਲਾਫ ਜਾ ਕੇ ਸੰਵਿਧਾਨ ਦੀ ਭਾਵਨਾ ਦੇ ਖਿਲਾਫ ਕੰਮ ਕਰੀ ਆ, ਉਹੀ ਆਪ ਕਰ ਰਹੀ ਆ। ਤੇ ਇਸ ਕਰਕੇ ਇਹਨਾਂ ਜਿਹੜੀਆਂ ਸੰਵਿਧਾਨ ਦੀ ਭਾਵਨਾ ਦੇ ਉਲਟ ਜਾ ਕੇ ਜਿਹੜੀਆਂ ਪਾਰਟੀਆਂ ਇਹਨਾਂ ਨੇ ਲੋਕਾਂ ਦੇ ਖਿਲਾਫ ਕੰਮ ਕੀਤਾ, ਉਹਨਾਂ ਨੂੰ ਬਦਲਣ ਦੀ ਲੋੜ ਆ। ਤੇ BSP ਜਿਹਨੇ ਆਪਣੇ ਰਾਜ ਦੇ ਵਿੱਚ, ਯੂਪੀ ਦੇ ਵਿੱਚ, ਔਰ BSP ਦੇ ਕੇਡਰ ਨੇ ਬਿਨਾਂ ਰਾਜ ਤੋਂ ਵੀ ਜਿਹੜਾ ਲਗਾਤਾਰ ਲੋਕ ਹਿੱਤਾਂ ਲਈ ਸੰਘਰਸ਼ ਕੀਤਾ, ਉਹਨੂੰ ਜਿਹੜਾ ਆ ਇਸ ਟਾਈਮ ਚੁਣਨ ਦੀ ਲੋੜ ਆ, ਤਾਂ ਕਿ ਇਹਨਾਂ ਪਾਰਟੀਆਂ ਦੇ ਖਿਲਾਫ ਔਰ ਖਾਸ ਕਰ ਬੀਜੇਪੀ ਦੇ ਖਿਲਾਫ ਜਿਹੜੀ ਜਲੰਧਰ ਜਾਂ ਦੇਸ਼ 'ਚ ਕੋਈ ਤਗੜੀ ਲੜਾਈ ਦੇ ਸਕਦੀ ਆ, ਉਹ ਬਹੁਜਨ ਸਮਾਜ ਪਾਰਟੀ ਦੇ ਸਕਦੀ ਆ ਔਰ ਉਹੀ ਲੋਕ ਹਿੱਤਾਂ ਦੀ ਜਿਹੜੀ ਰੱਖਿਆ ਕਰ ਸਕਦੀ ਆ। ਇਸ ਕਰਕੇ ਉਹਦੇ ਲਈ ਅਸੀਂ ਅਪੀਲ ਕਰ ਰਹੇ ਹਾਂ ਵੀ ਸਾਨੂੰ ਇੱਕ ਵਾਰ ਮੌਕਾ ਦਿੱਤਾ ਜਾਵੇ, ਤਾਂ ਕਿ ਅਸੀਂ ਵਧੀਆ ਢੰਗ ਦੇ ਨਾਲ ਜਿਹੜਾ ਇਹਨਾਂ ਪਾਰਟੀਆਂ ਦੇ ਵੱਲੋਂ ਜਿਹੜਾ ਲੋਕਾਂ ਦੇ ਖਿਲਾਫ ਤੰਤਰ ਸਥਾਪਿਤ ਕੀਤਾ ਆ, ਉਹਦੇ ਮੁਕਾਬਲੇ ਇੱਕ ਚੰਗਾ ਪ੍ਰਬੰਧ ਬਣਾ ਸਕੀਏ ਔਰ ਲੋਕਾਂ ਨੂੰ ਇੱਕ ਵਧੀਆ ਜ਼ਿੰਦਗੀ ਦੇ ਸਕੀਏ।
ਬਹੁਜਨ ਸਮਾਜ ਪਾਰਟੀ ਜਿੱਤੂਗਾ ਬਈ ਜਿੱਤੂਗਾ,
ਜਿੰਦਾਬਾਦ! ਹਾਥੀ ਵਾਲਾ ਜਿੱਤੂਗਾ।